Dish T V Zing box rate ਸਿਰਫ ਪੰਦਰਾਂ ਸੌ ਰੁਪਏ ਵਿੱਚ, ਚਾਰ ਸਾਲ free. Dish T V Zing box rate ਸਿਰਫ ਪੰਦਰਾਂ ਸੌ ਰੁਪਏ 'ਚ, ਚਾਰ ਸਾਲ ਫ੍ਰੀ। ਅੱਜ ਹੀ ਖਰੀਦੋ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲਾਂ ਵਾਲਾ, ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਪੁਤਲੇ ਦੇ ਬਿਲਕੁਲ ਨੇੜੇ। ਸੰਪਰਕ ਨੰਬਰ ਹੈ ਨੜਿਨਵੇਂ ਇੱਕ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਡਿਸ਼ ਟੀਵੀ ਦਾ ਜ਼ਿੰਗ ਬਾਕਸ, ਐਚ ਡੀ ਬਾਕਸ ਸਿਰਫ ਪੰਦਰਾਂ ਸੌ ਰੁਪਏ, ਚਾਰ ਸਾਲ ਫ੍ਰੀ। ਐਚ ਡੀ ਬਾਕਸ ਸਿਰਫ ਪੰਦਰਾਂ ਸੌ ਰੁਪਏ ਵਿੱਚ, ਚਾਰ ਸਾਲ ਫ੍ਰੀ। ਅੱਜ ਹੀ ਖਰੀਦੋ। ਮਾਨ ਬੁਢਲਾਡਾ ਵੱਲੋਂ ਵੱਡੇ ਵੱਡੇ ਆਫਰ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲਾਂ, ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ, ਡਾਕਟਰ ਅੰਬੇਦਕਰ ਪੁਤਲੇ ਬਿਲਕੁਲ ਨੇੜੇ। ਸੰਪਰਕ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਮਾਨ ਇਲੈਕਟ੍ਰੋ ਬੁਢਲਾਡਾ ਵੱਲੋਂ ਵੱਡੇ ਵੱਡੇ ਆਫਰ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਮਾਨ ਇਲੈਕਟ੍ਰੋ ਬੁਢਲਾਡਾ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।